ਲਗਭਗ 22 ਅਗਸਤ ਤੋਂ ਜਿਹੜੀ ਸਾਡੀ ਸੇਵਾਵਾਂ ਇਹ ਸ਼ੁਰੂ ਹੋਈਆਂ ਜੀ।
2025 ਤੋਂ।
2025 ਤੋਂ। ਅਸੀਂ ਇਹ ਚੀਜ਼ ਦੇਖੀ ਜੀ, ਪਹਿਲਾਂ ਸਾਨੂੰ ਦੋ ਅਗਨਬੋਟ ਜਿਹੜੇ ਡੀਸੀ ਸਾਹਿਬ ਵੱਲੋਂ ਦਿੱਤੇ ਗਏ। ਬੱਗੇਵਾਲਾ ਤੋਂ ਲੈ ਕੇ ਅਸੀਂ ਲਗਭਗ 12 ਕਿਲੋਮੀਟਰ ਜਿਹੜਾ ਏਰੀਆ ਅਸੀਂ ਕਵਰ ਕੀਤਾ ਜੀ। ਉਹਦੇ ਵਿੱਚ ਸਾਡੇ ਗੌਰਮੈਂਟ ਸਕੂਲ ਜਿਹੜੀ ਬਿਲਡਿੰਗ ਉੱਚੀ ਸੀ, ਉੱਥੇ ਰਾਸ਼ਨ ਬਣਦਾ ਸੀ ਜੋ ਵੀ ਇਹਨਾਂ ਦੇ ਪਰਿਵਾਰਾਂ ਲਈ। ਉਹਦੇ ਵਿੱਚ ਰਾਸ਼ਨ ਬਣਾ ਕੇ, ਉਹਨਾਂ ਦਾ ਭੋਜਨ ਵਗੈਰਾ ਬਣਾ ਕੇ ਅਸੀਂ ਘਰ ਵਿੱਚ ਦੋ ਟਾਈਮ ਪਹੁੰਚਦਾ ਕੀਤਾ, ਨਾਲ ਪੀਣ ਵਾਲਾ ਪਾਣੀ।
ਕਿੰਨੇ ਕੁ ਲੋਕ ਸੀਗੇ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਰੁਕੇ ਹੋਏ ਸੀ ਹੜ੍ਹ ਵੇਲੇ?
ਲਗਭਗ 30 ਤੋਂ 35 ਪਰਿਵਾਰ ਜਿਹੜੇ ਉਹ ਸਕੂਲ ਵਿੱਚ ਸੀਗੇ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀਗੇ, ਉਹਨਾਂ ਦਾ ਵੀ ਅਸੀਂ ਜਿਹੜਾ ਉਹ ਰਾਸ਼ਨ ਉਹਨਾਂ ਤੱਕ ਪਹੁੰਚਦਾ ਕੀਤਾ ਅਤੇ ਦੋ ਟਾਈਮ ਜਿਹੜਾ ਲੰਗਰ ਉਹਨਾਂ ਤੱਕ ਪਹੁੰਚਦਾ ਕੀਤਾ ਜੀ। ਬਹੁਤ ਸਾਰੀਆਂ ਬਿਮਾਰੀਆਂ ਸੀ, ਜਿੱਦਾਂ ਸਕਿਨ ਵਗੈਰਾ ਦੀ ਜਾਂ ਬੁਖਾਰ, ਖੰਘ, ਇੱਦਾਂ ਦੀ ਬਿਮਾਰੀ ਸੀਗੀ। ਉਹਦੇ ਲਈ ਅਸੀਂ ਡਾਕਟਰਾਂ ਦੀ ਟੀਮ ਦੇ ਨਾਲ ਮੈਡੀਕਲ ਕੈਂਪ ਵੀ ਲਗਾਏ, ਜਿੱਥੇ ਆਪਾਂ ਨੂੰ ਸੇਫ ਜਗ੍ਹਾ ਸੀ, ਅਤੇ ਜਾਂ ਅਸੀਂ ਉਹ ਅਗਨ ਬੋਟ ਰਾਹੀਂ ਜਿਹੜੀਆਂ ਮੈਡੀਸਨ ਵਗੈਰਾ ਵੀ ਪਹੁੰਚਦੀਆਂ ਕੀਤੀਆਂ ਅਤੇ ਸੁੱਕਾ ਰਾਸ਼ਨ ਪਾਣੀ ਵਗੈਰਾ ਤੱਕ ਪਹੁੰਚਦਾ ਕੀਤਾ।
ਪੰਜਾਬ ਦੇ ਹੜ੍ਹਾਂ ਤੋਂ ਬਾਅਦ ਹਾਲਾਤ ਕਿੱਦਾਂ ਦੇ ਹੈ? ਜਿਹੜੀਆਂ ਜ਼ਮੀਨਾਂ ਸੀ ਕਿ ਉਹ ਬੀਜੀਆਂ ਗਈਆਂ, ਜਿਹੜੀਆਂ ਘਰਾਂ ਦੀਆਂ ਬਰਬਾਦੀਆਂ, ਕਿੱਦਾਂ ਦੇ ਹਾਲਾਤ ਹੈ ਇਸ ਚੀਜ਼ ਨੂੰ ਲੈ ਕੇ?
ਵੀਰ ਜੀ, ਨੁਕਸਾਨ ਜੇ ਆਪਾਂ ਲਾਈਏ ਤਾਂ ਆਪਾਂ ਕਦੇ ਨਹੀਂ ਪੂਰਾ ਹੋ ਸਕਦਾ ਇਹਨਾਂ ਦਾ ਜਿੰਨਾ ਨੁਕਸਾਨ ਹੋ ਗਿਆ। ਜਦੋਂ ਅਸੀਂ ਇਹਨਾਂ ਪਿੰਡਾਂ ਦੀ, 8 ਪਿੰਡਾਂ ਦੀ ਸੇਵਾ ਸਾਡੇ ਕੋਲ ਸੀ, ਜਦੋਂ ਇਹਨਾਂ ਦਾ ਸਰਵੇਖਣ ਵਗੈਰਾ ਸਾਡਾ ਹੋਇਆ, ਸਾਡੀਆਂ ਟੀਮਾਂ ਨੇ ਕੀਤਾ, ਅਤੇ 80% ਘਰ ਜਿਨ੍ਹਾਂ ਦੀ ਦਰਾਰਾਂ ਵਗੈਰਾ ਪੈ ਗਈਆਂ ਜਾਂ ਡਿੱਗਣ ਦੇ ਕੰਗਾਲ 'ਤੇ ਉਹ ਹੈਗੇ ਆ। ਤੁਸੀਂ ਦੇਖੋ ਜੀ, 2023 ਵਿੱਚ ਜਦੋਂ ਹੜ੍ਹ ਆਇਆ, ਉਦੋਂ ਦਾ ਵੀ ਜਿਹੜਾ ਲੋਕਾਂ ਦੇ ਸਿਰ ਕਰਜ਼ਾ ਲਾ ਲਓ ਜਾਂ ਜਿੱਦਿਆਂ ਦੇ ਘਰ ਡਿੱਗੇ ਸੀਗੇ, ਉਹ ਹਾਲੇ ਤੱਕ ਉਹਨਾਂ ਤੋਂ ਘਰ ਨਹੀਂ ਬਣੇ, ਅਤੇ ਇਹ 2025 ਵਿੱਚ ਜਿਹੜਾ ਫਿਰ ਉਹ ਉਸੇ ਕੰਗਾਲ 'ਤੇ ਹੋ ਗਏ, ਘਰ ਵੀ ਡਿੱਗਣ ਵਾਲੇ ਹੋ ਗਏ, ਜਾਂ ਜ਼ਮੀਨਾਂ ਜਿਹੜੀਆਂ ਵਾ ਉਹਨਾਂ ਨੂੰ ਆਸ ਸੀਗੀ ਜੀ 23 ਵਿੱਚ ਸਾਡੀਆਂ ਜਿਹੜੀਆਂ ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਹੁਣ 2025 ਵਿੱਚ ਸਾਨੂੰ ਫਸਲ ਜਿਹੜੀ ਆਊਗੀ ਉਹ ਅਸੀਂ ਆਪਣਾ ਅੱਗੇ ਘਰ ਬਣਾਵਾਂਗੇ ਜਾਂ ਕਰਜ਼ਾ ਵਗੈਰਾ ਜੋ ਲਾਵਾਂਗੇ, ਸਾਡੇ ਥੋੜ੍ਹੇ ਹਾਲਾਤ ਸੌਖੇ ਹੋਣਗੇ, ਪਰ ਉਹ ਹਾਲਾਤ ਫਿਰ ਵੀ ਉੱਦਾਂ ਹੀ ਬਣੇ ਰਹੇ।
ਤਾਂ ਖਾਸ ਤੌਰ ਤੇ ਜਦੋਂ ਐਜੂਕੇਸ਼ਨ ਦੀ ਗੱਲ ਚੱਲਦੀ ਹੈ ਤਾਂ ਤੁਹਾਡਾ ਐਜੂਕੇਸ਼ਨ ਵਾਲੇ ਪਾਸੇ ਕਿਵੇਂ ਧਿਆਨ ਗਿਆ ਕਿ ਜਿਹੜੇ ਬੱਚਿਆਂ ਦੀਆਂ ਫੀਸਾਂ ਦੇਣ ਵਾਲੀਆਂ ਨੇ ਉਹਨਾਂ ਨੂੰ ਸਕੂਲ ਤੋਂ ਲਾਂਭੇ ਕਰ ਦਿੱਤਾ ਗਿਆ ਹੈ, ਤਾਂ ਇਸ ਚੀਜ਼ ਨੂੰ ਟੱਚ ਕਿੱਦਾਂ ਕੀਤਾ ਤੁਸੀਂ?
ਵੀਰ ਜੀ, ਅਸੀਂ ਜਦੋਂ ਗਰਾਊਂਡ ਲੈਵਲ 'ਤੇ ਕੰਮ ਕਰਦੇ ਪਏ ਸੀਗੇ, ਕਿਉਂਕਿ ਅਸੀਂ ਇਹ ਚੀਜ਼ ਲੈ ਕੇ ਚੱਲੇ ਸੀ ਜੋ ਸਾਡੀ ਪੰਜਾਬੀ ਕੌਮ ਆ, ਸਿੱਖ ਕੌਮ ਆ ਸਾਡੀ, ਉਹ ਮੰਗ ਕੇ ਖਾਣ ਵਾਲੀ ਨਹੀਂ ਆ, ਉਹ ਵੰਡਣ ਵਾਲੀ ਆ। ਉਹ ਬੜਾ ਸੌਖਾ ਕੰਮ ਜੀ, ਟਰਾਲੀਆਂ ਵਿੱਚ ਸਮਾਨ ਲੱਦ ਲੈਣਾ, ਉਹਨੂੰ ਵੰਡਣਾ, ਪਰ ਜਿਹੜੇ ਵੱਡੇ ਜ਼ਿਮੀਂਦਾਰ ਨੇ ਜਾਂ ਵੱਡੇ ਪਰਿਵਾਰ ਨੇ, ਉਹ ਰਾਸ਼ਨ ਲੈਣ ਤੋਂ ਬੜੀ ਉਹਨਾਂ ਨੂੰ ਮਨਾਹੀ ਆ ਜੀ, ਜਾਂ ਉਹ ਨਹੀਂ ਲੈ ਅੱਗੇ ਨਹੀਂ ਆਉਂਦੇ, ਉਹ ਰਹਿ ਜਾਂਦੇ ਸੀਗੇ। ਅਸੀਂ ਇਹ ਚੀਜ਼ ਲੈ ਕੇ ਚੱਲੇ ਸੀਗੇ ਜੀ, ਉਹਨਾਂ ਨੂੰ ਮੁੜ ਪੈਰਾਂ 'ਤੇ ਖੜ੍ਹੇ ਹੀ ਕਰਨਾ।
ਪਰ 2023 ਅਤੇ 25 ਵਿੱਚ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੋਇਆ ਜੀ ਅਤੇ ਪਾਣੀ ਬਹੁਤ ਜ਼ਿਆਦਾ ਸੀਗਾ।
ਹੂੰ
ਅਸੀਂ ਆਪਣੇ ਵੱਲੋਂ ਜਿਹੜਾ ਗਰਾਊਂਡ ਲੈਵਲ 'ਤੇ ਕੰਮ ਕੀਤਾ, ਸਾਡੀ ਟੀਮ ਨੇ ਸਾਰਾ ਸਰਵੇਖਣ ਉਹਦਾ ਕਰਕੇ ਜਿਨ੍ਹਾਂ ਦੇ ਪਸ਼ੂ ਹੜ੍ਹ ਦੌਰਾਨ ਮੌਤ ਹੋਈ ਉਹਨਾਂ ਨੂੰ ਪਸ਼ੂ ਦਿੱਤੇ ਅਤੇ 5000 ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਸਭ ਨੂੰ ਜੋ ਉਹਨਾਂ ਦੇ ਚੈੱਕ ਦਿੱਤੇ ਅਤੇ ਬੱਚਿਆਂ ਦੀ ਜੋ ਪੜ੍ਹਾਈ ਦਾ, ਕਿਉਂਕਿ ਵੀਰ ਜੀ ਇੱਦਾਂ ਦੇ ਹਾਲਾਤ ਲੋਕਾਂ ਦੇ ਬਣ ਗਏ ਸੀਗੇ ਜੀ, ਜੇ ਆਪਾਂ ਬੱਚਿਆਂ ਦੀ ਫੀਸ ਸਕੂਲਾਂ ਵਾਲਿਆਂ ਨੇ ਵੀ ਉਹਨਾਂ ਦੇ ਪੇਪਰ ਲੈਣ ਤੋਂ ਮਨ੍ਹਾ ਕਰ ਦਿੱਤਾ ਸੀਗਾ।
ਹੂੰ
ਲੋਕਾਂ ਨੇ ਲਗਭਗ 2 ਤੋਂ 3 ਮਹੀਨੇ ਪਹਿਲਾਂ ਬੱਚਿਆਂ ਦਾ ਨੁਕਸਾਨ ਹੋਇਆ ਪੜ੍ਹਾਈ ਦਾ, ਜੇ ਆਪਾਂ ਉਹਨਾਂ ਦੀ ਅੱਗੇ ਫੀਸ ਪੇ ਨਾ ਹੁੰਦੀ ਤਾਂ ਉਹਨਾਂ ਦੀ ਮਜਬੂਰੀ ਹੋਰ ਪੜ੍ਹਾਈ ਵੀ ਖਰਾਬ ਹੋਣੀ ਸੀ ਅਤੇ ਨਾਲ ਹੀ ਉਹਨਾਂ ਨੂੰ ਮਜਬੂਰੀ ਵਿੱਚ ਆਣ ਕੇ ਜਿਹੜਾ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਜਾਂ ਪਾਉਣਾ ਪੈਣਾ ਸੀਗਾ।
ਹੜ੍ਹਾਂ ਦੀ ਸਥਿਤੀ ਦੇ ਮੱਦੇਨਜ਼ਰ ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਵੱਲੋਂ ਖਾਸ ਤੌਰ ਤੇ ਪੰਜਾਬੀ ਭਾਈਚਾਰੇ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕੀਤੀ ਗਈ ਹੈ। ਤਾਂ ਹਾਲ ਦੇ ਵਿੱਚ ਪੰਜਾਬ Educate Project ਦੇ ਵੱਲੋਂ ਵੀ ਵੱਡੀਆਂ ਸੇਵਾਵਾਂ ਕੀਤੀਆਂ ਗਈਆਂ ਨੇ ਤੇ ਖਾਸ ਤੌਰ ਤੇ ਫਿਰੋਜ਼ਪੁਰ ਏਰੀਆ ਦੇ ਵਿੱਚ ਬਹੁਤ ਸਾਰੇ ਉਹ ਪਿੰਡ ਸੀ ਜਿਹੜੇ ਹੜ੍ਹਾਂ ਦੀ ਮਾਰ ਦਾ ਕਰਕੇ ਤਬਾਹ ਹੋਣ ਦੇ ਕਿਨਾਰੇ ਸਨ। ਜਿਸ ਪਿੰਡ ਦੇ ਵਿੱਚ ਮੌਜੂਦ ਹਾਂ, ਇਹ ਖਾਸ ਤੌਰ ਤੇ ਧੀਰਾ ਘਾਰਾ ਪਿੰਡ ਆ, ਤਾਂ ਇਹਦੇ ਵਿੱਚ ਤਕਰੀਬਨ 1.5 ਮਹੀਨੇ ਦੇ ਕਰੀਬ ਜਿਹੜਾ 6-6 7-7 ਫੁੱਟ ਘਰਾਂ ਦੇ ਵਿੱਚ ਪਾਣੀ ਵਗਿਆ। ਤਾਂ ਇਸੇ ਨੂੰ ਲੈ ਕੇ ਜਿੱਥੇ ਘਰਾਂ ਦੀ ਬਰਬਾਦੀ ਹੋਈ ਹੈ, ਉੱਥੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਵਾਹੀ ਯੋਗ ਜ਼ਮੀਨ ਸੀ ਉਹ ਵੀ ਨੁਕਸਾਨੀ ਗਈ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ Educate ਪੰਜਾਬ Project ਤੋਂ ਸਾਡੇ ਨਾਲ ਬਾਈ ਕਰਨਾ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਦੀਪ ਸਿੰਘ, Educate ਪੰਜਾਬ Project. ਅਸੀਂ ਲਗਭਗ 22 ਅਗਸਤ ਤੋਂ ਜਿਹੜੀ ਸਾਡੀ ਸੇਵਾਵਾਂ ਇਹ ਸ਼ੁਰੂ ਹੋਈਆਂ ਜੀ 2025 ਤੋਂ।
2025 ਤੋਂ। ਹੂੰ
ਅਸੀਂ ਇਹ ਚੀਜ਼ ਦੇਖੀ ਜੀ, ਪਹਿਲਾਂ ਸਾਨੂੰ 2 ਅਗਨਬੋਟ ਜਿਹੜੇ DC ਸਾਹਿਬ ਵੱਲੋਂ ਦਿੱਤੇ ਗਏ।
ਹੂੰ
ਬੱਗੇਵਾਲਾ ਤੋਂ ਲੈ ਕੇ ਅਸੀਂ ਲਗਭਗ 12 ਕਿਲੋਮੀਟਰ ਜਿਹੜਾ ਏਰੀਆ ਅਸੀਂ ਕਵਰ ਕੀਤਾ ਜੀ। ਉਹਦੇ ਵਿੱਚ ਸਾਡੇ ਗੌਰਮੈਂਟ ਸਕੂਲ ਜਿਹੜੀ ਬਿਲਡਿੰਗ ਉੱਚੀ ਸੀ, ਉੱਥੇ ਰਾਸ਼ਨ ਬਣਦਾ ਸੀ ਜੋ ਵੀ ਇਹਨਾਂ ਦੇ ਪਰਿਵਾਰਾਂ ਲਈ, ਉਹਦੇ ਵਿੱਚ ਰਾਸ਼ਨ ਬਣਾ ਕੇ ਉਹਨਾਂ ਦਾ ਭੋਜਨ ਵਗੈਰਾ ਬਣਾ ਕੇ ਅਸੀਂ ਘਰ ਵਿੱਚ 2 ਟਾਈਮ ਪਹੁੰਚਦਾ ਕੀਤਾ, ਨਾਲ ਪੀਣ ਵਾਲਾ ਪਾਣੀ।
ਹੂੰ ਕਿੰਨੇ ਕੁ ਲੋਕ ਸੀਗੇ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਰੁਕੇ ਹੋਏ ਸੀ ਹੜ੍ਹ ਵੇਲੇ?
ਲਗਭਗ 30 ਤੋਂ 35 ਪਰਿਵਾਰ ਜਿਹੜੇ ਉਹ ਸਕੂਲ ਵਿੱਚ ਸੀਗੇ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀਗੇ, ਉਹਨਾਂ ਦਾ ਵੀ ਅਸੀਂ ਜਿਹੜਾ ਉਹ ਰਾਸ਼ਨ ਉਹਨਾਂ ਤੱਕ ਪਹੁੰਚਦਾ ਕੀਤਾ ਅਤੇ 2 ਟਾਈਮ ਜਿਹੜਾ ਲੰਗਰ ਉਹਨਾਂ ਤੱਕ ਪਹੁੰਚਦਾ ਕੀਤਾ ਜੀ।
ਮਤਲਬ ਇੱਕ ਤੇ ਲੰਗਰ ਦੀ ਲੋੜ ਉਸ ਵੇਲੇ ਪਈ ਤੇ ਇੱਕ ਨਾਲ ਨਾਲ ਦਵਾਈਆਂ ਦੀ ਲੋੜ ਪਈ, ਦੋਨੇ ਚੀਜ਼ਾਂ ਪੈਰਲਲ ਤੇ।
ਦਵਾਈਆਂ ਦੀ ਜਿਸ ਤਰ੍ਹਾਂ ਮੰਨ ਲਓ ਉਸ ਟਾਈਮ ਬਦਬੂ ਵਗੈਰਾ ਹੋਣ ਕਰਕੇ, ਮੱਛੀਆਂ ਵਗੈਰਾ ਹੋਣ ਕਰਕੇ ਜਿਹੜਾ ਜਾਂ ਝੋਨੇ ਦਾ ਜਦੋਂ ਗਲਣ ਕਰਕੇ ਜੋ ਸਮੈਲ ਆਉਂਦੀ ਸੀ, ਉਹਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਸੀ, ਜਿੱਦਾਂ ਸਕਿਨ ਵਗੈਰਾ ਦੀ ਜਾਂ ਬੁਖਾਰ, ਖੰਘ, ਇੱਦਾਂ ਦੀ ਬਿਮਾਰੀ ਸੀਗੀ।
ਹੂੰ ਹੂੰ
ਉਹਦੇ ਲਈ ਅਸੀਂ ਡਾਕਟਰਾਂ ਦੀ ਟੀਮ ਦੇ ਨਾਲ ਮੈਡੀਕਲ ਕੈਂਪ ਵੀ ਲਗਾਏ, ਸੋ ਜਿੱਥੇ ਆਪਾਂ ਨੂੰ ਸੇਫ ਜਗ੍ਹਾ ਸੀ, ਅਤੇ ਜਾਂ ਅਸੀਂ ਉਹ ਅਗਨ ਬੋਟ ਰਾਹੀਂ ਜਿਹੜੀਆਂ ਮੈਡੀਸਨ ਵਗੈਰਾ ਵੀ ਪਹੁੰਚਦੀਆਂ ਕੀਤੀਆਂ ਅਤੇ ਸੁੱਕਾ ਰਾਸ਼ਨ ਪਾਣੀ ਵਗੈਰਾ ਤੱਕ ਪਹੁੰਚਦਾ ਕੀਤਾ ਜੀ।
ਹੂੰ ਹੂੰ ਕਰਨ, ਹਾਲ ਦੇ ਵਿੱਚ ਇਹ ਵੀ ਇੱਕ ਵੱਡਾ ਸਵਾਲ ਹੈ, ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਆ ਜਾਂ ਜਿਹੜੇ ਪੰਜਾਬ ਦੇ ਨਾਲ ਦਿਲੀ ਮੁਹੱਬਤ ਰੱਖਣ ਵਾਲੇ ਆ, ਤਾਂ ਉਹਨਾਂ ਦੀ ਇਹ ਚਿੰਤਾ ਹੁੰਦੀ ਹੈ ਕਿ ਇਸ ਵੇਲੇ ਪੰਜਾਬ ਦੇ ਹੜ੍ਹਾਂ ਤੋਂ ਬਾਅਦ ਹਾਲਾਤ ਕਿੱਦਾਂ ਦੇ ਆ, ਜਿਹੜੀਆਂ ਜ਼ਮੀਨਾਂ ਸੀ ਕਿ ਉਹ ਬੀਜੀਆਂ ਗਈਆਂ, ਜਿਹੜੀਆਂ ਘਰਾਂ ਦੀਆਂ ਬਰਬਾਦੀਆਂ, ਕਿੱਦਾਂ ਦੇ ਹਾਲਾਤ ਹੈ ਇਸ ਚੀਜ਼ ਨੂੰ ਲੈ ਕੇ?
ਵੀਰ ਜੀ, ਨੁਕਸਾਨ ਜੇ ਆਪਾਂ ਲਾਈਏ ਤਾਂ ਆਪਾਂ ਕਦੇ ਨਹੀਂ ਪੂਰਾ ਹੋ ਸਕਦਾ ਇਹਨਾਂ ਦਾ ਜਿੰਨਾ ਨੁਕਸਾਨ ਹੋ ਗਿਆ।
ਹੂੰ
ਜਦੋਂ ਅਸੀਂ ਇਹਨਾਂ ਪਿੰਡਾਂ ਦੀ, 8 ਪਿੰਡਾਂ ਦੀ ਸੇਵਾ ਸਾਡੇ ਕੋਲ ਸੀ, ਜਦੋਂ ਇਹਨਾਂ ਦਾ ਸਰਵੇਖਣ ਵਗੈਰਾ ਸਾਡਾ ਹੋਇਆ, ਸਾਡੀਆਂ ਟੀਮਾਂ ਨੇ ਕੀਤਾ, ਅਤੇ 80% ਘਰ ਜਿਨ੍ਹਾਂ ਦੀ ਦਰਾਰਾਂ ਵਗੈਰਾ ਪੈ ਗਈਆਂ ਜਾਂ ਡਿੱਗਣ ਦੇ ਕੰਗਾਲ 'ਤੇ ਉਹ ਹੈਗੇ ਆ।
ਹੂੰ
ਤੁਸੀਂ ਦੇਖੋ ਜੀ, 2023 ਵਿੱਚ ਜਦੋਂ ਹੜ੍ਹ ਆਇਆ, ਉਦੋਂ ਦਾ ਵੀ ਜਿਹੜਾ ਲੋਕਾਂ ਦੇ ਸਿਰ ਕਰਜ਼ਾ ਲਾ ਲਓ ਜਾਂ ਜਿੱਦਿਆਂ ਦੇ ਘਰ ਡਿੱਗੇ ਸੀਗੇ, ਉਹ ਹਾਲੇ ਤੱਕ ਉਹਨਾਂ ਤੋਂ ਘਰ ਨਹੀਂ ਬਣੇ, ਅਤੇ ਇਹ 2025 ਵਿੱਚ ਜਿਹੜਾ ਫਿਰ ਉਹ ਉਸੇ ਕੰਗਾਲ 'ਤੇ ਹੋ ਗਏ, ਘਰ ਵੀ ਡਿੱਗਣ ਵਾਲੇ ਹੋ ਗਏ, ਜਾਂ ਜ਼ਮੀਨਾਂ ਜਿਹੜੀਆਂ ਵਾ ਉਹਨਾਂ ਨੂੰ ਆਸ ਸੀਗੀ ਕਿ 23 ਵਿੱਚ ਸਾਡੀਆਂ ਜਿਹੜੀਆਂ ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਹੁਣ 2025 ਵਿੱਚ ਸਾਨੂੰ ਫਸਲ ਜਿਹੜੀ ਆਊਗੀ ਉਹ ਅਸੀਂ ਆਪਣਾ ਅੱਗੇ ਘਰ ਬਣਾਵਾਂਗੇ ਜਾਂ ਕਰਜ਼ਾ ਵਗੈਰਾ ਜੋ ਲਾਵਾਂਗੇ, ਸਾਡੇ ਥੋੜ੍ਹੇ ਹਾਲਾਤ ਸੌਖੇ ਹੋਣਗੇ, ਪਰ ਉਹ ਹਾਲਾਤ ਫਿਰ ਵੀ ਉੱਦਾਂ ਹੀ ਬਣੇ ਰਹੇ।
ਹੂੰ ਹੂੰ ਹੂੰ
ਕਈ ਜਗ੍ਹਾ ਇੱਦਾਂ ਦੀਆਂ ਹੈਗੀਆਂ ਵਾ ਜਿਨ੍ਹਾਂ 'ਤੇ ਜ਼ਮੀਨਾਂ 'ਤੇ ਲਗਭਗ 7-7, 8-8 ਫੁੱਟ ਜਿਹੜੀ ਰੇਤਾ ਜਿਹੜੀ ਭਰੀ ਆ ਜੀ, ਉਹਨਾਂ 'ਚ ਹਾਲੇ ਵੀ ਮੈਨੂੰ ਲੱਗਦਾ ਜੀ 3 ਮਹੀਨੇ ਹੋ ਗਏ ਆ, ਹਾਲੇ ਉਹ ਟਰੈਕਟਰ ਜਿਹੜੇ ਨਹੀਂ ਚੱਲਦੇ ਪਏ, ਹਾਲੇ ਵੀ ਉਹ ਮਿੱਟੀ ਜਾਂ ਚਿੱਕੜ ਵਗੈਰਾ ਜਿਹੜਾ ਹੈਗਾ, ਹਾਲੇ ਟਰੈਕਟਰ ਨਹੀਂ ਚੱਲਦੇ ਅਤੇ ਕਣਕ ਵੀ ਨਹੀਂ, ਮੁਸ਼ਕਿਲ ਹੀ ਆ ਬੀਜੀ ਜਾਊਗੀ ਉਹਨਾਂ ਤੋਂ।
ਹੂੰ ਫਿਰ ਲੋਕ, ਉਹ ਜਿਹੜੇ ਲੋਕ ਨੇ ਇਸ ਵਕਤ ਗੁਰਬਤ ਦੀ ਜ਼ਿੰਦਗੀ ਜਿਉ ਰਹੇ ਆ, ਫਿਰ ਉਹਨਾਂ ਦਾ ਗੁਜ਼ਾਰਾ ਕਿੱਦਾਂ ਚੱਲੂਗਾ ਫਿਊਚਰ 'ਚ?
ਗੁਜ਼ਾਰਾ ਵੀਰ ਜੀ ਬਸ ਜਿੱਦਾਂ ਸਾਰੇ ਇੱਧਰ ਮਜ਼ਦੂਰ ਵਗੈਰਾ ਹੈਗੇ ਨੇ, ਜੇ ਜ਼ਮੀਨ ਵੀ ਹੈਗੀ ਕਿਸੇ ਦੀ 2-2, 1-1 ਏਕੜ ਜਿਹੜੀ ਹੈਗੀ ਆ ਜੀ, ਉਹ ਫਿਰ ਆਪਣਾ ਦਿਹਾੜੀ ਦੱਪਾ ਕਰਕੇ, ਜੋ ਮਜ਼ਦੂਰੀ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਨੇ।
ਹੂੰ
ਇਸ ਤੋਂ ਇਲਾਵਾ ਕੁਝ ਜ਼ਮੀਨ ਜਿਨ੍ਹਾਂ ਦੀ ਹੈਗੀ ਆ, ਉਹ ਅੱਗੇ ਜਾ ਕੇ ਕੋਈ ਹੋਰ ਫਸਲ, ਜਿਨ੍ਹਾਂ ਦੀ ਕਣਕ ਲੇਟ ਹੁੰਦੀ ਆ, ਕੋਈ ਸਬਜ਼ੀ ਵਗੈਰਾ ਜਾਂ ਹੋਰ ਕੋਈ ਫਸਲ ਲਗਾ ਕੇ ਆਪਣਾ ਗੁਜ਼ਾਰਾ ਕਰਨਗੇ।
ਹੂੰ
ਬਾਕੀ ਕੁਝ ਇੱਦਾਂ ਦੇ ਪਰਿਵਾਰ ਹੈਗੇ ਆ ਜਾਂ ਫਸਲਾਂ ਹੈਗੀਆਂ ਜਿਹੜੀਆਂ ਦੀ ਕਣਕ ਹਾਲੇ ਬੀਜੀ ਗਈ ਆ ਜੀ।
ਹੂੰ ਕਰਨ, ਇੱਕ ਜਿਹੜੀ ਤੁਹਾਡੀ ਜਥੇਬੰਦੀ ਹੈ ਜਾਂ ਸੰਸਥਾ ਹੈ Educate ਪੰਜਾਬ Project, ਤਾਂ ਉਹਨਾਂ ਦੇ ਵੱਲੋਂ ਇੱਕ ਨਿਵੇਕਲੀ ਗੱਲ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਘਰਾਂ ਦੀ ਬਰਬਾਦੀ ਹੋਈ ਜਾਂ ਪਸ਼ੂ ਮਰੇ ਜਾਂ ਖੇਤੀ ਦੀ ਬਰਬਾਦੀ ਹੋਈ ਤਾਂ ਉਹਨਾਂ ਨੂੰ ਚੈੱਕ ਵੰਡੇ ਗਏ ਆ। ਪਹਿਲੀ ਵਾਰੀ ਹੋਇਆ ਇਦਾਂ ਦਾ ਕਿ ਕਿਸੇ ਜਥੇਬੰਦੀ ਨੇ ਚੈੱਕ ਦੀ ਜਿਹੜੀ ਇੱਕ ਨਵੀਂ ਪਿਰਤ ਪਾਈ ਹੋਵੇ?
ਵੀਰ ਜੀ, ਅਸੀਂ 2023 ਵਿੱਚ ਜਿਹੜਾ ਕੰਮ ਕੀਤਾ ਸ਼ੁਰੂ, ਸਾਡਾ ਵੈਸੇ ਕੰਮ ਐਜੂਕੇਸ਼ਨ ਦਾ ਵਾ ਜੀ। ਬੱਚਿਆਂ ਦੀ ਸਕਾਲਰਸ਼ਿਪ, ਲਗਭਗ 7000 ਬੱਚੇ ਦੀ ਸਕਾਲਰਸ਼ਿਪ ਸਾਡੇ ਵੱਲੋਂ ਚੱਲਦੀ ਪਈ ਆ। ਇਸ ਤੋਂ ਇਲਾਵਾ 8 ਸਕੂਲ ਜਿਹੜੇ ਸਾਡੇ ਫ੍ਰੀ ਚੱਲਦੇ ਪਏ ਨੇ। ਸਾਨੂੰ ਲੱਗਾ ਜੀ ਜ਼ਰੂਰਤ ਇਸ ਜੋ ਪੰਜਾਬ 'ਤੇ ਮਾੜਾ ਸਮਾਂ ਆਇਆ ਵਾ ਉਹਦੇ ਵਿੱਚ ਨਾਲ ਖੜ੍ਹਨ ਦੀ। ਫਿਰ ਸਾਨੂੰ ਲੱਗਾ ਜ਼ਰੂਰਤ ਵਾ ਅਤੇ ਅਸੀਂ ਜਿਹੜਾ ਇਹ ਨਾਲ ਫਲੱਡ ਦਾ ਵੀ ਜਿਹੜੀ ਸੇਵਾ ਨਿਭਾਈ। 2023 ਵਿੱਚ ਸਾਡੇ ਕੋਲ 2 ਪਿੰਡ ਸੀਗੇ, ਪਿੰਡ ਧੀਰਾ ਘਰਾ ਫਿਰੋਜ਼ਪੁਰ ਅਤੇ ਟੱਲੀ ਗੁਲਾਮ ਸੀਗੇ। ਉਸ ਵਿੱਚ ਅਸੀਂ ਆਪਣੇ ਵੱਲੋਂ ਜਿਹੜੀ ਰਾਸ਼ਨ ਵਗੈਰਾ ਜਾਂ ਕੁਝ ਹੋਰ ਲੋੜੀਂਦਾ ਸਮਾਨ ਜਿਹੜੀ ਉਹ ਸੇਵਾ ਕੀਤੀ ਸੀ। ਪਰ ਐਤਕੀ ਵੀਰ ਜੀ ਪਾਣੀ ਹਾਲਾਤ ਲੋਕਾਂ ਦੇ ਬਹੁਤ ਮਾੜੇ ਸੀਗੇ, ਨਾਲ ਹੀ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਲੋਕਾਂ ਦਾ ਹੋਇਆ ਸੀਗਾ।
ਹੂੰ
ਤਾਂ ਕਰਕੇ ਸਾਡੀ ਜਿਹੜੀ ਵੀ ਟੀਮ ਸੀਗੀ ਉਹਨਾਂ ਨੇ ਇਹ ਆਪਸ ਰਾਬਤਾ ਕੀਤਾ ਜੀ। ਜੋ ਵੀ ਅਸੀਂ 3 ਚੀਜ਼ਾਂ ਵੀਰ ਜੀ ਮੁੱਖ ਲੈ ਕੇ ਚੱਲੇ ਸੀਗੇ: ਫਸਲ ਦੀ ਬਚਾਈ, ਬੱਚਿਆਂ ਦੀ ਪੜ੍ਹਾਈ ਅਤੇ ਪਸ਼ੂਆਂ ਦਾ ਹੜ੍ਹ ਦੌਰਾਨ ਕਿਸੇ ਪਸ਼ੂ ਦਾ ਜੇ ਕੋਈ ਨੁਕਸਾਨ ਹੋਇਆ ਵਾ ਤਾਂ ਉਹ ਅਸੀਂ ਜਿਹੜਾ ਉਹਦਾ ਉਹਨੂੰ ਪਸ਼ੂ ਦੇਵਾਂਗੇ ਪਰਿਵਾਰ ਨੂੰ।
ਹੂੰ ਜਿੱਦਾਂ ਇਸ ਤੋਂ ਪਹਿਲਾਂ 19 ਦੇ ਵਿੱਚ ਵੀ ਹੜ੍ਹ ਆਇਆ ਸੀ, 23 ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਤਾਂ ਇਸ ਤੋਂ ਪਹਿਲਾਂ ਵੀ ਕਿਸੇ ਤਰ੍ਹਾਂ ਦੀ ਕੋਈ ਸੇਵਾ ਨਿਭਾਈ ਸੀ ਤੁਹਾਡੀ ਸੰਸਥਾ ਨੇ?
ਵੀਰ ਜੀ, 23 ਵਿੱਚ ਜਿਹੜੀ ਸਾਡੀ ਸੇਵਾ ਚੱਲੀ ਸੀ ਉਸ ਵਿੱਚ ਵੀ ਅਸੀਂ ਜੋ ਰਾਸ਼ਨ ਜਾਂ ਜੋ ਵੀ ਲੋੜੀਂਦਾ ਸਮਾਨ ਘਰੇਲੂ ਸੀਗਾ ਉਹ ਅਸੀਂ ਦਿੱਤਾ ਸੀਗਾ। ਪਰ ਦੇਖਿਆ ਜਾਵੇ 2019 ਵਿੱਚ ਵੀ ਹੜ੍ਹ ਆਏ ਸੀਗੇ, ਪਰ 2023 ਅਤੇ 25 ਵਿੱਚ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੋਇਆ ਜੀ ਅਤੇ ਪਾਣੀ ਬਹੁਤ ਜ਼ਿਆਦਾ ਸੀਗਾ।
ਹੂੰ
ਅਸੀਂ ਆਪਣੇ ਵੱਲੋਂ ਜਿਹੜਾ ਗਰਾਊਂਡ ਲੈਵਲ 'ਤੇ ਕੰਮ ਕੀਤਾ, ਸਾਡੀ ਟੀਮ ਨੇ ਸਾਰਾ ਸਰਵੇਖਣ ਉਹਦਾ ਕਰਕੇ ਜਿਨ੍ਹਾਂ ਦੇ ਪਸ਼ੂ ਹੜ੍ਹ ਦੌਰਾਨ ਮੌਤ ਹੋਈ ਉਹਨਾਂ ਨੂੰ ਪਸ਼ੂ ਦਿੱਤੇ ਅਤੇ 5000 ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਸਭ ਨੂੰ ਜੋ ਉਹਨਾਂ ਦੇ ਚੈੱਕ ਦਿੱਤੇ ਅਤੇ ਬੱਚਿਆਂ ਦੀ ਜੋ ਪੜ੍ਹਾਈ ਦਾ, ਕਿਉਂਕਿ ਵੀਰ ਜੀ ਇੱਦਾਂ ਦੇ ਹਾਲਾਤ ਲੋਕਾਂ ਦੇ ਬਣ ਗਏ ਸੀਗੇ ਜੀ, ਜੇ ਆਪਾਂ ਬੱਚਿਆਂ ਦੀ ਫੀਸ ਸਕੂਲਾਂ ਵਾਲਿਆਂ ਨੇ ਵੀ ਉਹਨਾਂ ਦੇ ਪੇਪਰ ਲੈਣ ਤੋਂ ਮਨ੍ਹਾ ਕਰ ਦਿੱਤਾ ਸੀਗਾ।
ਹੂੰ
ਲੋਕਾਂ ਨੇ ਲਗਭਗ 2 ਤੋਂ 3 ਮਹੀਨੇ ਪਹਿਲਾਂ ਬੱਚਿਆਂ ਦਾ ਨੁਕਸਾਨ ਹੋਇਆ ਪੜ੍ਹਾਈ ਦਾ, ਜੇ ਆਪਾਂ ਉਹਨਾਂ ਦੀ ਅੱਗੇ ਫੀਸ ਪੇ ਨਾ ਹੁੰਦੀ ਤਾਂ ਉਹਨਾਂ ਦੀ ਮਜਬੂਰੀ ਹੋਰ ਪੜ੍ਹਾਈ ਵੀ ਖਰਾਬ ਹੋਣੀ ਸੀ ਅਤੇ ਨਾਲ ਹੀ ਉਹਨਾਂ ਨੂੰ ਮਜਬੂਰੀ ਵਿੱਚ ਆਣ ਕੇ ਜਿਹੜਾ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਜਾਂ ਪਾਉਣਾ ਪੈਣਾ ਸੀਗਾ ਅਤੇ ਪੇਪਰ ਵੀ ਨਹੀਂ ਹੋਣੇ ਸੀ।
ਹੂੰ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਇਦਾਂ ਦੀਆਂ ਚੁਣੌਤੀਆਂ ਬਣ ਜਾਂਦੀਆਂ ਤਾਂ ਉਸ ਵੇਲੇ ਰਾਸ਼ਨ ਵੱਲ ਧਿਆਨ ਦਿੱਤਾ ਜਾਂਦਾ ਹੈ, ਘਰਾਂ ਦੀ ਜਿਹੜੀ ਸਾਫ਼ ਸਫਾਈ ਹੈ ਜਾਂ ਘਰਾਂ ਦੀ ਮੁਰੰਮਤ ਹੋਣ ਵਾਲੀ ਹੁੰਦੀ ਹੈ ਜਾਂ ਜ਼ਮੀਨਾਂ ਖਰਾਬ ਹੋਈਆਂ ਹੁੰਦੀਆਂ ਉਹਨਾਂ ਨੂੰ ਪੱਧਰ ਕਰਨ ਨੂੰ ਲੈ ਕੇ ਧਿਆਨ ਦਿੱਤਾ ਜਾਂਦਾ ਹੈ। ਤਾਂ ਖਾਸ ਤੌਰ ਤੇ ਜਦੋਂ ਐਜੂਕੇਸ਼ਨ ਦੀ ਗੱਲ ਚੱਲਦੀ ਹੈ ਤਾਂ ਤੁਹਾਡਾ ਐਜੂਕੇਸ਼ਨ ਵਾਲੇ ਪਾਸੇ ਕਿਵੇਂ ਧਿਆਨ ਗਿਆ ਕਿ ਜਿਹੜੇ ਬੱਚਿਆਂ ਦੀਆਂ ਫੀਸਾਂ ਦੇਣ ਵਾਲੀਆਂ ਨੇ, ਉਹਨਾਂ ਨੂੰ ਸਕੂਲ ਤੋਂ ਲਾਂਭੇ ਕਰ ਦਿੱਤਾ ਗਿਆ ਹੈ, ਤਾਂ ਇਸ ਚੀਜ਼ ਨੂੰ ਟੱਚ ਕਿੱਦਾਂ ਕੀਤਾ ਤੁਸੀਂ?
ਵੀਰ ਜੀ, ਅਸੀਂ ਜਦੋਂ ਗਰਾਊਂਡ ਲੈਵਲ 'ਤੇ ਕੰਮ ਕਰਦੇ ਪਏ ਸੀਗੇ, ਕਿਉਂਕਿ ਅਸੀਂ ਇਹ ਚੀਜ਼ ਲੈ ਕੇ ਚੱਲੇ ਸੀ ਜੋ ਸਾਡੀ ਪੰਜਾਬੀ ਕੌਮ ਆ, ਸਿੱਖ ਕੌਮ ਆ ਸਾਡੀ, ਉਹ ਮੰਗ ਕੇ ਖਾਣ ਵਾਲੀ ਨਹੀਂ ਆ, ਉਹ ਵੰਡਣ ਵਾਲੀ ਆ। ਉਹ ਬੜਾ ਸੌਖਾ ਕੰਮ ਜੀ, ਟਰਾਲੀਆਂ ਵਿੱਚ ਸਮਾਨ ਲੱਦ ਲੈਣਾ, ਉਹਨੂੰ ਵੰਡਣਾ। ਪਰ ਜਿਹੜੇ ਵੱਡੇ ਜ਼ਿਮੀਂਦਾਰ ਨੇ ਜਾਂ ਵੱਡੇ ਪਰਿਵਾਰ ਨੇ, ਉਹ ਰਾਸ਼ਨ ਲੈਣ ਤੋਂ ਬੜੀ ਉਹਨਾਂ ਨੂੰ ਮਨਾਹੀ ਆ ਜੀ, ਜਾਂ ਉਹ ਨਹੀਂ ਲੈ ਅੱਗੇ ਨਹੀਂ ਆਉਂਦੇ, ਉਹ ਰਹਿ ਜਾਂਦੇ ਸੀਗੇ। ਅਸੀਂ ਇਹ ਚੀਜ਼ ਲੈ ਕੇ ਚੱਲੇ ਸੀਗੇ ਜੀ ਉਹਨਾਂ ਨੂੰ ਮੁੜ ਪੈਰਾਂ 'ਤੇ ਖੜ੍ਹੇ ਕਰਨਾ। ਉਹ ਫਿਰ ਸਾਨੂੰ ਇਹ ਲੱਗਾ ਜੀ ਬੱਚਿਆਂ ਦੀ ਪੜ੍ਹਾਈ ਜੀ ਉਹ ਨੁਕਸਾਨ ਨਾ ਹੋਵੇ ਅਤੇ ਇੱਕ ਉਹਨਾਂ ਦੀ ਫਸਲ ਦੀ ਜਿਹੜੀ ਬਿਜਾਈ ਅਸੀਂ ਕਰਾਈਏ ਅਤੇ ਉਹ ਆਪਣਾ ਜਿਹੜਾ ਮੁੜ ਤੋਂ ਆਪਣਾ ਗੁਜ਼ਾਰਾ ਜਿਹੜਾ ਕਰ ਸਕਦੇ, ਵਸੇਬਾ ਹੋ ਸਕਦਾ ਜੀ।
ਵਸੇਬਾ ਹੋ ਸਕੇ। ਤਾਂ ਇਸ ਵੇਲੇ ਕਿੰਨੇ ਕੁ ਲੋਕ ਆ ਜਿਨ੍ਹਾਂ ਦੀਆਂ ਫਸਲਾਂ ਬੀਜੀਆਂ ਗਈਆਂ, ਜਾਂ ਕੁਝ ਇਦਾਂ ਦੇ ਲੋਕ ਵੀ ਹੈਗੇ ਜਿਨ੍ਹਾਂ ਦੀਆਂ ਜ਼ਮੀਨਾਂ ਪੱਧਰ ਕਰਨ ਵਾਲੀਆਂ ਰਹਿੰਦੀਆਂ ਜੇ?
ਵੀਰ ਜੀ, ਲਗਭਗ ਅਸੀਂ 6500 ਏਕੜ ਜਿਹੜੀ ਇਹਨਾਂ 8 ਪਿੰਡਾਂ ਦੀ ਅਤੇ 3 ਪਿੰਡ ਸਾਡੇ ਅੰਮ੍ਰਿਤਸਰ ਸੀਗੇ, 11 ਪਿੰਡ ਜਿਹੜੇ ਉਹਨਾਂ ਦੀ ਲਗਭਗ 7000 ਜਿਹੜੀ ਏਕੜ, 6500 ਇੱਥੇ ਸੀ, ਕੁਝ ਏਕੜ ਜ਼ਮੀਨਾਂ ਉੱਥੇ ਸੀਗੀਆਂ ਤਿੰਨਾਂ ਪਿੰਡਾਂ ਦੀਆਂ ਅਜਨਾਲਾ ਏਰੀਆ 'ਚ।
ਅਜਨਾਲਾ ਏਰੀਆ 'ਚ।
ਉਹ ਜਿਹੜੀ ਸੇਵਾ ਜਿਹੜੀ 5000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਉਹਨਾਂ ਨੂੰ ਅਸੀਂ ਸੇਵਾ ਦਿੱਤੀ ਆ ਜੀ, ਅਤੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਅਸੀਂ ਕੀਤਾ ਜੀ। ਉਸ ਤੋਂ ਇਲਾਵਾ ਜਿਨ੍ਹਾਂ ਦੇ ਮੰਨ ਲਓ ਜ਼ਮੀਨ ਮਿੱਟੀ ਵਗੈਰਾ ਪੈ ਗਈ ਜਾਂ ਰੇਤਾ ਪੈ ਗਈ, ਉਹਨਾਂ ਨੂੰ ਨਾਲ ਡੀਜ਼ਲ ਦੀ ਸੇਵਾ ਜਿਹੜੀ ਸਾਡੇ ਵੱਲੋਂ ਰਹੀ।
ਕਿੰਨਾ ਕੁ ਅੰਕੜਾ ਹੈ ਤੁਹਾਡੇ ਕੋਲੇ ਜਿਹੜੇ ਲੋਕਾਂ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਪਸ਼ੂ ਸੀ ਉਹ ਮਰ ਚੁੱਕੇ ਸੀ ਜਾਂ ਇਦਾਂ ਦੀਆਂ ਚੀਜ਼ਾਂ ਵਾਪਰੀਆਂ, ਉਹਨਾਂ ਦਾ ਕਿੰਨਾ ਕੁ ਅੰਕੜਾ ਹੈ?
ਅਸੀਂ ਵੀਰ ਜੀ ਲਗਭਗ 22 ਤੋਂ 23 ਜਿਹੜੇ ਪਸ਼ੂ ਦਿੱਤੇ, ਉਹਦੇ ਵਿੱਚ ਗਾਵਾਂ ਅਤੇ ਮੱਝਾਂ ਸੀ। ਫਿਰ ਇੱਕ ਅਸੀਂ 47 ਲੱਖ ਦਾ ਚੈੱਕ ਪੰਜਾਂ ਸਕੂਲਾਂ ਨੂੰ ਜਿਹੜਾ ਫੀਸ ਦਾ ਦਿੱਤਾ, ਲਗਭਗ ਉਹਦੇ ਵਿੱਚ 300 ਕੁਝ ਬੱਚੇ ਦੀ ਜਿਹੜੀ ਫੀਸ ਸੀ। ਨਾਲ ਹੀ ਅਸੀਂ ਜਿਹੜਾ 1.5 ਕਰੋੜ ਰੁਪਈਆ ਜਿਹੜਾ ਉਹ ਫਸਲਾਂ ਦੀ ਬਿਜਾਈ ਲਈ ਇਹ ਅੱਠਾਂ ਪਿੰਡਾਂ ਦਾ ਦਿੱਤਾ ਜੀ।
ਤਾਂ ਕੀ ਲੱਗਦਾ ਕਿ ਇਸ ਵੇਲੇ ਕਿਹੜੇ ਹੋਰ ਇਦਾਂ ਦੇ ਪ੍ਰੋਜੈਕਟ ਆ ਜਿਨ੍ਹਾਂ ਤੇ ਕੰਮ ਕਰਨ ਵਾਲਾ ਜਾਪਦਾ ਕਿ ਕੰਮ ਕਰਨ ਦੀ ਲੋੜ ਹੈ, ਅੱਗੇ ਭਵਿੱਖ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੀ ਲੋੜ ਵੀ ਹੁੰਦੀ ਆ, ਤਾਂ ਕੀ ਜਾਪਦਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਉਹ?
ਇਹ ਵੀਰ ਜੀ ਜੋ ਵੀ ਸੇਵਾਵਾਂ ਇਹ ਚੱਲੀਆਂ, ਇਹ ਸੰਗਤਾਂ ਦੇ ਦਸਵੰਧ ਨਾਲ ਚੱਲੀਆਂ ਜੀ। ਅਸੀਂ ਬਸ ਇੱਕੋ ਬੇਨਤੀ ਕਰਦੇ ਹਾਂ ਜੀ, ਜੋ ਵੀ ਸੰਗਤ ਸਾਨੂੰ ਸੁਣਦੀ ਪਈ ਆ, ਦੇਖਦੀ ਪਈ ਆ ਜੀ, ਜੋ ਵੀ ਆਪਣਾ ਦਸਵੰਧ ਉਸ ਸੰਸਥਾ ਨੂੰ ਜਾਂ ਉਸ ਜਗ੍ਹਾ 'ਤੇ ਦਿਓ ਜਿਹੜਾ ਗਰਾਊਂਡ ਲੈਵਲ 'ਤੇ ਕੰਮ ਕਰਦੇ ਪਏ ਆ, ਅਤੇ ਜਿਹੜਾ ਤੁਹਾਡਾ ਦਸਵੰਧ ਸਹੀ ਜਗ੍ਹਾ 'ਤੇ ਪਹੁੰਚੇ।
ਬਿਲਕੁਲ। ਤਾਂ ਬਿਲਕੁਲ ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਜਿਹੜੇ ਗਰਾਊਂਡ ਤੇ ਹਾਲਾਤ ਬਣੇ ਹੋਏ ਸੀ ਨਾਜ਼ੁਕ ਸਥਿਤੀ ਦੇ ਵਿੱਚੋਂ ਪਹਿਲ ਦੇ ਆਧਾਰ ਤੇ ਵੱਡਾ ਸਮਰਥਨ ਕੀਤਾ Educate ਪੰਜਾਬ ਨੇ। ਤਾਂ Educate ਪੰਜਾਬ ਦੇ ਵੱਲੋਂ ਇੱਕ ਨਿਵੇਕਲੀ ਪਿਰਤ ਪਾਈ ਗਈ ਹੈ ਕਿ ਜਿਹੜੇ ਪੀੜਤ ਲੋਕ ਸੀ ਉਹਨਾਂ ਨੂੰ ਚੈੱਕ ਵੰਡੇ ਗਏ ਨੇ ਔਰ ਉਹਨਾਂ ਲੋਕਾਂ ਦਾ ਜਿਹੜਾ ਗੁਜ਼ਾਰਾ ਸੀ ਪਸ਼ੂਆਂ ਤੋਂ ਸੀ, ਪਸ਼ੂ ਪਾਣੀ ਆਉਣ ਦੇ ਕਾਰਨ ਜਿਹੜਾ ਸੀ ਇਸ ਜਗ੍ਹਾ ਤੋਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਦਿਆਂ ਹੋਇਆਂ ਤੁਰ ਗਏ, ਤਾਂ ਉਹਨਾਂ ਦਾ ਵੱਡਾ ਸਮਰਥਨ Educate ਪੰਜਾਬ Project ਨੇ ਕੀਤਾ ਹੈ। ਤਾਂ ਹਾਲ ਦੇ ਵਿੱਚ ਤਮਾਮ ਸਾਰੀ ਗੱਲਬਾਤ ਕੀਤੀ, ਅੱਗੇ ਵੀ ਕੋਸ਼ਿਸ਼ ਰਹੇਗੀ ਕਿ ਇਸ ਤਰ੍ਹਾਂ ਦੀਆਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਗਰਾਊਂਡ ਤੇ ਪੰਜਾਬ ਦੇ ਹੱਕ ਦੇ ਵਿੱਚ ਨਿੱਤਰ ਕੇ ਕੰਮ ਕਰਦੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।